ਤਾਂ ਅਸੀਂ ਜਿਹੜਾ ਹੈ ਕੀ ਕਰ ਰਹੇ ਹਾਂ? Geography of Punjab, ਯਾਨੀ ਕਿ ਪੰਜਾਬ ਦਾ ਭੂਗੋਲ। ਕੀ ਕਰ ਰਹੇ ਹਾਂ? ਪੰਜਾਬ ਦਾ ਭੂਗੋਲ। ਓਕੇ, ਤਾਂ ਪੰਜਾਬ ਦਾ ਭੂਗੋਲ ਕਰ ਰਹੇ ਹਾਂ। ਤਾਂ ਪੰਜਾਬ ਦਾ ਭੂਗੋਲ ਮਤਲਬ ਇਸ ਦੀ ਭੂਗੋਲਿਕ ਸਥਿਤੀ ਬਾਰੇ ਅਸੀਂ ਗੱਲ ਕਰਾਂਗੇ। ਤਾਂ ਭੂਗੋਲਿਕ ਸਥਿਤੀ ਜਿਹੜੀ ਹੈ ਉਹ ਪੰਜਾਬ ਦੀ ਕਿਵੇਂ ਦੀ ਹੈ? ਤਾਂ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਦੱਸਦੇ ਕਿ ਪੰਜਾਬ ਦੀ ਸਥਿਤੀ ਕੀ ਹੈ ਭਾਰਤ ਦੇ ਵਿੱਚ, ਕਿਉਂਕਿ ਭਾਰਤ ਦਾ ਇੱਕ ਸਟੇਟ ਹੈ ਪੰਜਾਬ, ਠੀਕ ਹੈ, ਰਾਜ ਹੈ, ਠੀਕ ਹੈ, ਕਿਸ ਦਾ? ਭਾਰਤ ਦਾ। ਤਾਂ ਭਾਰਤ ਦਾ ਜਿਹੜਾ ਰਾਜ ਹੈ ਤੇ ਇਹ ਕਿੱਥੇ ਸਥਿਤ ਹੈ? ਭਾਰਤ ਦੇ ਉੱਤਰ ਤੇ ਪੱਛਮ ਦੇ ਵਿੱਚ ਸਥਿਤ ਹੈ। ਠੀਕ ਹੈ, ਕਿੱਥੇ ਸਥਿਤ ਹੈ? ਤਾਂ ਅਸੀਂ ਗੱਲ ਕਰੀਏ ਤਾਂ ਇਹ ਉੱਤਰ ਭਾਰਤ ਵਿੱਚ ਸਥਿਤ ਹੈ, ਲੇਕਿਨ ਜੇਕਰ ਅਸੀਂ ਇਸ ਦੀ ਗੱਲ ਕਰੀਏ ਤਾਂ ਇਹ ਭਾਰਤ ਦੇ ਜਿਹੜਾ ਹੈ ਉੱਤਰ ਪੱਛਮ ਦੇ ਵਿੱਚ ਸਥਿਤ ਹੈ। ਠੀਕ ਹੈ, ਉੱਤਰ ਪੱਛਮ ਵਿੱਚ ਜਿਹੜਾ ਹੈ ਉਹ ਸਥਿਤ ਹੈ। ਓਕੇ, ਭਾਰਤ ਦੇ ਉੱਤਰ ਪੱਛਮ ਵਿੱਚ ਸਥਿਤ ਹੈ ਕੌਣ? ਪੰਜਾਬ ਰਾਜ, ਪੰਜਾਬ ਰਾਜ। ਓਕੇ, ਹੁਣ ਪੰਜਾਬ ਰਾਜ ਜਿਹੜਾ ਹੈ ਉਹ ਉੱਤਰ ਪੱਛਮ ਦੇ ਵਿੱਚ ਜੇਕਰ ਸਥਿਤ ਹੈ ਤੇ ਇਸ ਦੀ ਜਿਹੜੀ ਇਹ ਸਥਿਤੀ ਹੋ ਗਈ। ਹੁਣ ਇੱਥੇ ਕੀ ਹੈ? ਲੈਟੀਟਿਊਡ, ਲੌਂਗੀਟਿਊਡ, ਯਾਨੀ ਕਿ ਅਕਸ਼ਾਂਸ਼ ਤੇ ਦਿਸ਼ਾਂਤਰ। ਇਸ ਦਾ ਕੀ ਹੈ? ਅਕਸ਼ਾਂਸ਼, ਠੀਕ ਹੈ, ਅਕਸ਼ਾਂਸ਼ ਇਹਦਾ ਕੀ ਹੈ? ਤਾਂ ਅਕਸ਼ਾਂਸ਼ ਇਸ ਦਾ ਹੈ 29 ਡਿਗਰੀ, 29 ਡਿਗਰੀ 30 ਉੱਤਰ ਤੋਂ 32 32 ਉੱਤਰ, 32 ਡਿਗਰੀ, ਓਕੇ, 29 ਡਿਗਰੀ 30 ਉੱਤਰ ਤੋਂ 32 ਡਿਗਰੀ 32 ਉੱਤਰ ਜਿਹੜਾ ਇਸ ਦਾ ਕੀ ਹੈ? ਅਕਸ਼ਾਂਸ਼ ਹੈ। ਹੁਣ ਅਸੀਂ ਗੱਲ ਕਰਦੇ ਹਾਂ ਦਿਸ਼ਾਂਤਰ ਦੀ। ਦਿਸ਼ਾਂਤਰ ਲੌਂਗੀਟਿਊਡ ਹੁੰਦਾ ਹੈ, ਠੀਕ ਹੈ। ਤਾਂ ਦਿਸ਼ਾਂਤਰ ਕਿੰਨਾ ਹੈ? 76 ਡਿਗਰੀ 50, 76 ਡਿਗਰੀ 50 ਪੂਰਬ, ਪੂਰਬ ਤੋਂ, ਠੀਕ ਹੈ, ਕਿੰਨਾ ਹੋਵੇਗਾ? ਕਿੰਨਾ ਹੋਵੇਗਾ? ਸੌਰੀ, ਪਹਿਲਾਂ ਆਏਗਾ 73 55, ਠੀਕ ਹੈ, 73 55, 73 55, ਠੀਕ ਹੈ, ਪੂਰਬ ਤੋਂ। ਉਸ ਤੋਂ ਬਾਅਦ 76 ਯਾਨੀ ਕਿ 76 ਡਿਗਰੀ 50, ਇਹ ਆਏਗਾ ਪੂਰਬ, ਠੀਕ ਹੈ, ਤਾਂ 73 ਡਿਗਰੀ 55 ਪੂਰਬ ਤੋਂ 76 ਡਿਗਰੀ 50 ਜਿਹੜਾ ਹੈ ਪੂਰਬ, ਇਸ ਦਾ ਕੀ ਹੈ? ਦਿਸ਼ਾਂਤਰ ਹੈ, ਲੌਂਗੀਟਿਊਡ ਹੈ। ਹੁਣ ਜਿਹੜਾ ਹੈ ਇਸ ਦੇ ਉੱਤਰ ਅਤੇ ਦੱਖਣ ਵਿੱਚ ਜਿਹੜੀ ਹੈ, ਜੇਕਰ ਅਸੀਂ ਲਗਭਗ ਕਹੀਏ ਤਾਂ 335 ਕਿਲੋਮੀਟਰ ਜਿਹੜੀ ਹੈ ਮੀਟਰ ਹੈ। ਇਸ ਦੀ ਜਿਹੜੀ ਉੱਤਰ ਤੋਂ ਪੱਛਮ ਵਾਲੀ ਦੂਰੀ ਹੈ, ਉੱਤਰ ਤੋਂ ਪੱਛਮ, ਉੱਤਰ ਤੋਂ ਦੱਖਣ, ਉੱਤਰ ਤੋਂ ਦੱਖਣ, ਨਾਰਥ ਸਾਊਥ ਹੋ ਗਿਆ ਨਾ, ਯਾਨੀ ਕਿ ਉੱਤਰ ਤੋਂ ਦੱਖਣ ਇਸ ਦੀ ਕਿੰਨੀ ਹੈ? ਜੇਕਰ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਪੰਜਾਬ ਬਾਰੇ ਹੀ ਗੱਲ ਕਰਾਂਗੇ ਇੱਥੇ, ਠੀਕ ਹੈ, ਤਾਂ ਪੰਜਾਬ ਦੀ ਉੱਤਰ ਤੋਂ, ਠੀਕ ਹੈ, ਉੱਤਰ ਤੋਂ ਦੱਖਣ ਵੱਲ ਦੂਰੀ ਤਾਂ ਕਿੰਨੀ ਹੈ? 335 ਕਿਲੋਮੀਟਰ, ਠੀਕ ਹੈ, 335 ਕਿਲੋਮੀਟਰ ਜਿਹੜੀ ਹੈ ਇਸ ਦੀ ਦੂਰੀ ਹੈ ਉੱਤਰ ਤੋਂ ਪੱਛਮ ਦੇ ਵਿੱਚ, ਔਰ ਪੂਰਬ ਤੋਂ ਪੱਛਮ ਦੂਰੀ ਹੈ 300 ਕਿਲੋਮੀਟਰ, ਠੀਕ ਹੈ, ਪੂਰਬ ਤੋਂ ਪੱਛਮ, ਪੂਰਬ ਤੋਂ ਪੱਛਮ 300 ਕਿਲੋਮੀਟਰ, ਠੀਕ ਹੈ। ਤੇ ਇਹ ਜਿਹੜੀ ਕਿ ਇਸ ਦੀ ਜਿਹੜੀ ਹੈ ਪੰਜਾਬ ਦੀ ਉਹ ਕੀ ਹੈ, ਸਥਿਤੀ ਹੈ ਭਾਰਤ ਦੇ ਵਿੱਚ। ਹੁਣ ਅਸੀਂ ਸੀਮਾਵਾਂ ਦੀ ਗੱਲ ਕਰਦੇ ਹਾਂ ਕਿ ਜੇਕਰ ਅਸੀਂ ਗੱਲ ਕਰੀਏ ਅੰਤਰਰਾਸ਼ਟਰੀ ਜਿਹੜੀ ਬਾਉਂਡਰੀ ਹੈ, ਠੀਕ ਹੈ, ਉਹ ਪੰਜਾਬ ਦੇ ਕਿਸ ਤਰਫ ਵੱਲ ਲੱਗਦੀ ਹੈ, ਠੀਕ ਹੈ, ਤਾਂ ਕਿਵੇਂ ਲੱਗਦੀ ਹੈ? ਜਿਵੇਂ ਸਾਡਾ ਪੰਜਾਬ ਹੈ, ਪੰਜਾਬ ਦੇ ਪੱਛਮ, ਉੱਤਰ, ਦੱਖਣ ਵੱਲ ਕੀ ਕਿਹੜੇ ਕਿਹੜੇ ਦੇਸ਼ ਜਾਂ ਕਿਹੜੇ ਕਿਹੜੇ ਰਾਜ ਲੱਗਦੇ ਨੇ। ਜੇਕਰ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਪੱਛਮ ਦੇ ਵਿੱਚ ਕਿਹੜੀ ਲੱਗਦਾ ਹੈ? ਪੱਛਮ ਵਿੱਚ ਪਾਕਿਸਤਾਨ ਲੱਗਦਾ ਹੈ। ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ ਨਾ, ਪਾਕਿਸਤਾਨ ਦੇ ਪੰਜਾਬ ਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ, ਤਾਂ ਲਹਿੰਦਾ ਕੀ ਹੁੰਦਾ ਹੈ? ਪੱਛਮ, ਠੀਕ ਹੈ। ਪੂਰਬ ਵੱਲੋਂ ਸੂਰਜ ਚੜ੍ਹਦਾ ਹੈ ਔਰ ਪੱਛਮ 'ਚ ਛਿਪਦਾ ਹੈ, ਤਾਂ ਆਪਾਂ ਕਹਿੰਦੇ ਹਾਂ ਕਿ ਸੂਰਜ ਚੜ੍ਹਿਆ ਤੇ ਹੁਣ ਕੀ ਆ, ਲਹਿ ਰਿਹਾ ਹੈ, ਮਤਲਬ ਕਿ ਢਲ ਰਿਹਾ ਹੈ, ਲਹਿੰਦਾ ਪਿਆ ਹੈ, ਤਾਂ ਉਹ ਕੀ ਹੈ? ਯਾਨੀ ਕਿ ਪੱਛਮ, ਪੱਛਮ 'ਚ ਸੂਰਜ ਛਿਪਦਾ ਹੈ। ਤਾਂ ਪੱਛਮ ਵੱਲ ਕੌਣ, ਪੱਛਮ ਵਿੱਚ ਕਿਹੜਾ ਦੇਸ਼ ਹੈ? ਪਾਕਿਸਤਾਨ, ਠੀਕ ਹੈ। ਇਸ ਦੇ ਪੱਛਮ ਦੇ ਵਿੱਚ ਕਿਹੜਾ ਦੇਸ਼ ਹੈ ਸਾਡਾ? ਸਾਡੇ ਪਾਕਿਸਤਾਨ, ਓਕੇ। ਉਧਰਲੇ ਪੰਜਾਬ ਨੂੰ ਅਸੀਂ ਲਹਿੰਦਾ ਪੰਜਾਬ ਵੀ ਕਹਿੰਦੇ ਆ, ਪਾਕਿਸਤਾਨ ਦੇ ਪੰਜਾਬ ਨੂੰ ਅਸੀਂ ਲਹਿੰਦਾ ਪੰਜਾਬ ਵੀ ਕਹਿੰਦੇ ਆ। ਤਾਂ ਪੱਛਮ ਦੇ ਵਿੱਚ ਕੀ ਹੈ? ਪਾਕਿਸਤਾਨ ਹੈ। ਉਸ ਤੋਂ ਬਾਅਦ ਆ ਜਿਹੜਾ ਹੈ ਇਹ ਕੀ ਹੈ? ਅੰਤਰਰਾਸ਼ਟਰੀ ਹੱਦ ਜੁੜਦੀ ਹੈ। ਇਹ ਕਿਹੜੀ ਹੱਦ ਹੈ? ਅੰਤਰਰਾਸ਼ਟਰੀ ਹੱਦ ਹੈ, ਠੀਕ ਹੈ। ਅੰਤਰਰਾਸ਼ਟਰੀ ਹੱਦ ਯਾਨੀ ਕਿ ਇੰਟਰਨੈਸ਼ਨਲ ਬਾਉਂਡਰੀ ਜਿਹੜੀ ਹੈ ਉਹ ਪੰਜਾਬ ਦੇ ਨਾਲ ਕਿਸ ਦੇਸ਼ ਦੀ ਲੱਗਦੀ ਹੈ? ਪਾਕਿਸਤਾਨ ਦੇਸ਼ ਦੀ। ਉਸ ਤੋਂ ਬਾਅਦ ਠੀਕ ਹੈ, ਜਿਹੜਾ ਹੈ ਲੱਗਦੀ ਹੈ। ਤੇ ਇਸ ਦੇ ਜਿਹੜਾ ਇਰਦ ਗਿਰਦ ਜਿਹੜਾ ਵਾ, ਜੇਕਰ ਅਸੀਂ ਗੱਲ ਕਰੀਏ, ਉੱਤਰ ਦੇ ਵਿੱਚ ਕੀ ਹੈ? ਜੰਮੂ ਕਸ਼ਮੀਰ ਹੈ। ਉੱਤਰ ਦੇ ਵਿੱਚ, ਬਿਲਕੁਲ ਉੱਤਰ ਵਿੱਚ ਕਹੀਏ, ਗੱਲ ਕਰੀਏ ਤਾਂ ਜੰਮੂ ਕਸ਼ਮੀਰ। ਉੱਤਰ ਵਿੱਚ ਕੀ ਹੈ? ਜੰਮੂ ਕਸ਼ਮੀਰ, ਹਲਕਾ ਜਿਹਾ ਲੱਗਦਾ ਹੈ ਪਠਾਨਕੋਟ ਦੇ ਨਾਲ, ਠੀਕ ਹੈ। ਪੂਰਬ ਦੇ ਵਿੱਚ ਜੇਕਰ ਅਸੀਂ ਕਹੀਏ ਤਾਂ ਕੀ ਲੱਗੇਗਾ? ਹਰਿਆਣਾ, ਠੀਕ ਹੈ, ਹਰਿਆਣਾ। ਪੂਰਬ ਦੇ ਵਿੱਚ ਹਿਮਾਚਲ ਪ੍ਰਦੇਸ਼ ਤੇ ਦੱਖਣ ਦੇ ਵਿੱਚ ਹਰਿਆਣਾ ਤੇ ਰਾਜਸਥਾਨ, ਠੀਕ ਹੈ। ਪੂਰਬ ਦੇ ਵਿੱਚ ਕਿਹੜਾ? ਜੰਮੂ ਕਸ਼ਮੀਰ। ਹਾਂ, ਪੂਰਬ ਦੇ ਵਿੱਚ ਬਿਲਕੁਲ ਹੀ ਜਿਹੜਾ ਹੈ ਉਹ ਕਿਹੜਾ ਹੈ? ਜੰਮੂ, ਜਿਹੜਾ ਹਿਮਾਚਲ ਪ੍ਰਦੇਸ਼ ਪੂਰਬ ਦੇ ਵਿੱਚ, ਪੂਰਬ ਦੇ ਵਿੱਚ ਹਿਮਾਚਲ ਪ੍ਰਦੇਸ਼। ਔਰ ਜਿਹੜਾ ਹੈ ਅਸੀਂ ਗੱਲ ਨੀਚੇ ਵਾਲੀ ਗੱਲ ਕਰੀਏ ਤਾਂ ਉਹ ਹੈ ਨੀਚੇ ਕਿਹੜਾ ਹੈ ਸਾਡਾ? ਦੱਖਣ ਪੂਰਬ, ਠੀਕ ਹੈ। ਦੱਖਣ ਤੇ ਪੂਰਬ ਵਿੱਚ ਕਿਹੜੇ ਸਾਡੇ ਪੈਂਦੇ ਨੇ? ਦੱਖਣ ਦੇ ਵਿੱਚ, ਬਿਲਕੁਲ ਦੱਖਣ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਰਾਜਸਥਾਨ ਆ ਜਾਏਗਾ, ਲੇਕਿਨ ਜਿਹੜਾ ਹਰਿਆਣਾ ਹੈ ਉਹ ਸਾਡੇ ਪੂਰਬ ਤੇ ਦੱਖਣ ਦੋਨਾਂ ਦੇ ਵਿੱਚ ਪੈਂਦਾ ਹੈ, ਠੀਕ ਹੈ। ਪੂਰਬ ਦੱਖਣ ਹਰਿਆਣਾ, ਹਰਿਆਣਾ ਤੇ ਰਾਜਸਥਾਨ, ਰਾਜਸਥਾਨ, ਸੌਰੀ, ਠੀਕ ਹੈ। ਪੱਛਮ ਦੇ ਵਿੱਚ ਪਾਕਿਸਤਾਨ, ਉੱਤਰ ਦੇ ਵਿੱਚ ਜੰਮੂ ਕਸ਼ਮੀਰ, ਪੂਰਬ ਦੇ ਵਿੱਚ ਹਿਮਾਚਲ ਪ੍ਰਦੇਸ਼ ਔਰ ਪੂਰਬ ਦੱਖਣ ਦੇ ਵਿੱਚ ਹਰਿਆਣਾ ਤੇ ਰਾਜਸਥਾਨ ਜਿਹੜੇ ਆ ਇਹਦੇ ਨਾਲ ਆਪਣੀ ਜਿਹੜੀਆਂ ਸੀਮਾਵਾਂ ਉਹ ਸਾਂਝੀਆਂ ਕਰਦੇ ਨੇ, ਠੀਕ ਹੈ। ਔਰ ਜਿਹੜਾ ਉਸ ਤੋਂ ਬਾਅਦ ਆ ਪਠਾਨਕੋਟ ਦੇ ਬਲਾਕ ਧਰਾਤਲ ਵਿੱਚ ਪੈਂਦਾ ਹੈ ਜਿਹੜਾ, ਔਰ ਪੰਜਾਬ ਵਿੱਚ ਛੋਟੇ ਰਾਜਾਂ ਵਿੱਚੋਂ ਇੱਕ ਰਾਜ ਹੈ ਜਿਹੜਾ ਇਹ ਛੋਟੇ ਰਾਜਾਂ ਵਿੱਚ ਗਿਣਿਆ ਜਾਂਦਾ ਹੈ ਪੰਜਾਬ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਦੇਖੋ ਹੁਣ ਇਸ ਦੀ ਜਿਹੜੀ ਹੈ ਜੇਕਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਪੰਜਾਬ ਜਿਹੜਾ ਸੀ ਇਸ ਦੇ ਵਿੱਚ ਹਰਿਆਣਾ ਵੀ ਸੀਗੇ ਔਰ ਜਿਹੜਾ ਵਾ ਹਿਮਾਚਲ ਪ੍ਰਦੇਸ਼ ਦੇ ਵੀ ਇਲਾਕੇ, ਲੇਕਿਨ ਜਿਹੜਾ ਵਾ ਇਸ ਨੂੰ ਅਲੱਗ ਕਰਕੇ ਜਿਹੜਾ ਵਾ ਹੁਣ ਇਹ ਵਾਲੇ ਪੰਜਾਬ ਜਿਹੜਾ ਹੈ ਆਉਂਦਾ ਹੈ। ਇਸ ਦਾ ਆਕਾਰ, ਜੇਕਰ ਅਸੀਂ ਆਕਾਰ ਦੀ ਗੱਲ ਕਰੀਏ ਤੇ ਇਹ ਤਿਕੋਣਾ ਹੈ, ਤਿਕੋਣ ਹੈ, ਠੀਕ ਹੈ। ਦੇਖਿਓ ਇਹਨੂੰ ਕਿਸੇ ਮੈਪ ਦੇ ਵਿੱਚ ਦੇਖੋ ਤੇ ਇਹ ਤਿਕੋਣ ਵਾਂਗ ਦਿਖਾਈ ਦਿੰਦਾ ਹੈ। ਤੇ ਇਸ ਦਾ ਜਿਹੜਾ ਆਕਾਰ ਹੈ ਇਸ ਰਾਜ ਦਾ, ਪੰਜਾਬ ਦਾ, ਤਾਂ ਉਹ ਕਿਹੋ ਜਿਹਾ ਹੈ? ਤਿਕੋਣਾ ਹੈ, ਠੀਕ ਹੈ। ਆਕਾਰ ਤਿਕੋਣਾ, ਠੀਕ ਹੈ। ਆਕਾਰ ਕਿਹੋ ਜਿਹਾ ਹੈ? ਤਿਕੋਣਾ ਆਕਾਰ ਹੈ ਇਸ ਦਾ, ਪੰਜਾਬ ਦਾ। ਔਰ ਜਿਹੜਾ ਹੈ ਇਸ ਦੀ ਦਿਸ਼ਾ, ਇਸ ਦਾ ਆਧਾਰ ਜਿਹੜਾ ਹੈ, ਇਸ ਤੋਂ ਬਾਅਦ ਆ ਹਰਿਆਣਾ ਹੈ ਜਿਹੜਾ ਵਾ ਦੱਖਣੀ ਦਿਸ਼ਾ ਵਿੱਚ ਲੱਗਦਾ ਇਸ ਦੇ, ਔਰ ਹਿਮਾਚਲ ਪ੍ਰਦੇਸ਼ ਹੋ ਗਿਆ, ਅਸੀਂ ਕਰ ਲਿਆ। ਹੁਣ ਛੋਟੇ ਰਾਜ ਜੀ ਔਰ ਇਸ ਦਾ ਖੇਤਰਫਲ ਦੀ ਗੱਲ ਕਰਦੇ ਆ, ਏਰੀਏ ਦੀ ਗੱਲ ਕਰਦੇ ਆ, ਤੇ ਇਸ ਦਾ ਏਰੀਆ ਕਿੰਨਾ ਹੈ, ਖੇਤਰਫਲ ਕਿੰਨਾ ਹੈ, ਠੀਕ ਹੈ। ਤਾਂ ਪੰਜਾਬ ਦਾ ਖੇਤਰਫਲ ਇਸ ਦਾ ਹੈਗਾ ਹੈ 50,362 ਵਰਗ ਕਿਲੋਮੀਟਰ, ਵਰਗ ਕਿਲੋਮੀਟਰ, ਠੀਕ ਹੈ। ਇਸ ਦਾ ਟੋਟਲ ਏਰੀਆ ਹੈ ਕਿਸ ਦਾ? ਪੰਜਾਬ ਦਾ। ਤਾਂ ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ? 50,362 ਵਰਗ ਕਿਲੋਮੀਟਰ। ਔਰ ਜੇਕਰ ਅਸੀਂ ਇਸ ਦੀ ਗੱਲ ਕਰੀਏ ਕਿ ਭਾਰਤ ਦੇ, ਯਾਨੀ ਕਿ ਸਾਡਾ ਜੋ ਦੇਸ਼ ਭਾਰਤ ਹੈ, ਉਸ ਦੇ ਕੁੱਲ ਖੇਤਰਫਲ ਦਾ ਜਿਹੜਾ ਇਹ ਕਿੰਨਾ ਹਿੱਸਾ ਹੈ, ਤਾਂ 1.153% ਜਿਹੜਾ ਹੈ ਭਾਗ ਹੈ, ਠੀਕ ਹੈ, ਭਾਰਤ ਦਾ। ਕੌਣ? ਪੰਜਾਬ। ਔਰ ਜੇਕਰ ਅਸੀਂ ਇਸ ਦੀ ਗੱਲ ਕਰੀਏ ਕਿ ਭਾਰਤ ਦੇ ਕਿੰਨੇ ਰਾਜ ਨੇ, ਤੇ ਭਾਰਤ ਦੇ ਟੋਟਲ ਜਿਹੜੇ ਨੇ ਉਹ ਹੈਗੇ ਨੇ 29, 28 ਰਾਜ, ਠੀਕ ਹੈ। 29 2019 ਦੇ ਵਿੱਚ ਸੀਗੇ, 28 ਰਾਜ ਨੇ। ਔਰ 28 ਰਾਜਾਂ ਦੇ ਵਿੱਚੋਂ ਜਿਹੜਾ ਹੈ ਇਸ ਦਾ ਏਰੀਆ ਰੈਂਕ, ਯਾਨੀ ਕਿ ਇਹ ਕਿੰਨਵੇਂ ਨੰਬਰ ਤੇ ਜਿਹੜੀ ਆ ਆਪਣੀ ਸਥਿਤੀ ਰੱਖਦਾ ਹੈ, ਤੇ ਇਹ 19ਵੇਂ ਸਥਾਨ ਤੇ ਆਉਂਦਾ ਹੈ, 19ਵੇਂ ਸਥਾਨ ਦੇ ਉੱਪਰ ਆਉਂਦਾ ਹੈ ਭੂਗੋਲਿਕ ਪੱਖੋਂ, ਠੀਕ ਹੈ। ਭੂਗੋਲਿਕ ਪੱਖੋਂ 19ਵੇਂ ਸਥਾਨ ਤੇ ਜਿਹੜਾ ਹੈ ਉਹ ਆਉਂਦਾ ਹੈ 28 ਰਾਜਾਂ ਦੇ ਵਿੱਚੋਂ। ਕੌਣ? ਪੰਜਾਬ, ਠੀਕ ਹੈ। ਪੰਜਾਬ ਦਾ ਕਿੰਨਵਾਂ ਸਥਾਨ ਹੈ ਭੂਗੋਲਿਕ ਪੱਖ ਤੋਂ? ਤਾਂ 19ਵਾਂ, ਠੀਕ ਹੈ। ਔਰ ਇਸ ਤੋਂ ਬਾਅਦ ਗੱਲ ਕਰਦੇ ਹਾਂ ਤੇ ਇਸ ਦੀ ਭੂਗੋਲਿਕ ਰੂਪਰੇਖਾ ਬਾਰੇ ਗੱਲ ਕਰਦੇ ਹਾਂ। ਹੁਣ ਇਹ ਤਾਂ ਹੋ ਗਈ ਬੇਸਿਕ, ਠੀਕ ਹੈ। ਹੁਣ ਅਸੀਂ ਇਸ ਦੀ ਭੂਗੋਲਿਕ ਯਾਨੀ ਕਿ ਜੀਓਗ੍ਰਾਫੀਕਲ ਆਫ ਪੰਜਾਬ, ਯਾਨੀ ਕਿ ਭੂਗੋਲਿਕ ਜਿਹੜੀ ਇਸ ਦਾ ਰੂਪਰੇਖਾ ਹੈ ਤਾਂ ਉਹ ਕਿਵੇਂ ਦੀ ਹੈ। ਤਾਂ 1947 ਈਸਵੀ ਦੇ ਵਿੱਚ ਜਦੋਂ ਕੀ ਸੀਗਾ, ਤਾਂ ਜਦੋਂ ਕੀ ਸੀਗਾ ਪੰਜਾਬ, ਮਤਲਬ ਪਾਕਿਸਤਾਨ ਤੇ ਭਾਰਤ ਇੱਕ ਹੀ ਸੀਗਾ 1947 ਤੋਂ ਪਹਿਲਾਂ, ਠੀਕ ਹੈ। ਤਾਂ ਉਦੋਂ ਕੀ ਸੀ? ਅਣਵੰਡਿਆ ਪੰਜਾਬ ਸੀਗਾ। ਤਾਂ ਉਦੋਂ ਜਿਹੜਾ ਸੀਗਾ ਇਸ ਦੇ ਇੱਕ ਸਾਈਡ ਦੇ ਸਿੰਧ ਤੇ ਜਮੁਨਾ, ਠੀਕ ਹੈ। ਤੇ ਮਤਲਬ ਕਿ 1947 ਤੋਂ ਪਹਿਲਾਂ ਪੰਜਾਬ ਸਿੰਧ ਦਰਿਆ ਅਤੇ ਜਮੁਨਾ ਦਰਿਆ ਦੇ ਕਿੱਥੇ ਸੀ? ਵਿਚਕਾਰ ਸਥਿਤ ਸੀਗਾ ਪੰਜਾਬ। 1947 ਤੋਂ ਜਿਹੜਾ ਪਹਿਲਾਂ ਸੀਗਾ, 1947 ਤੋਂ ਪਹਿਲਾਂ ਦਾ ਜਿਹੜਾ ਪੰਜਾਬ ਸੀਗਾ, ਇਹ ਕਿਸ ਕਿਸ ਦਰਿਆ ਦੇ? ਸਿੰਧ ਦਰਿਆ, ਸਿੰਧ ਤੇ ਜਮੁਨਾ, ਠੀਕ ਹੈ, ਜਮੁਨਾ ਦਰਿਆ ਦੋਨਾਂ ਦੇ ਵਿੱਚ ਸਥਿਤ ਸੀਗਾ, ਠੀਕ ਹੈ। ਔਰ ਹੁਣ ਮੈਂ ਜਿਹੜਾ ਤੁਹਾਨੂੰ ਦੱਸਿਆ ਹੈ ਕਿ ਇਹ ਜਿਹੜਾ ਕਿੱਥੇ ਹੈ, ਇਹਦੇ ਆਸ-ਪਾਸ ਕੀ ਹੈ, ਤਾਂ ਠੀਕ ਹੈ, ਸਥਿਤ ਸੀਗਾ। ਔਰ ਇਸ ਕਰਕੇ ਜਿਹੜਾ ਸੀਗਾ ਇਹ ਜਿਹੜਾ ਸੀਗਾ ਸਥਿਤ ਸੀਗਾ, ਤਿਕੋਣੇ ਆਕਾਰ ਦਾ ਹੀ ਸੀਗਾ ਉਸ ਟਾਈਮ ਵੀ। ਔਰ ਇਸ ਦੀ ਜਿਹੜੀ ਹੈ ਕੀ ਹੈ ਪ੍ਰਮੁੱਖ ਵਿਸ਼ੇਸ਼ਤਾ ਵਾ ਭੂਗੋਲਿਕ ਸਥਿਤੀ। ਇਸ ਦੀ ਜਿਹੜੀ ਪ੍ਰਮੁੱਖ ਵਿਸ਼ੇਸ਼ਤਾ, ਇਸ ਦੀ ਭੂਗੋਲਿਕ ਸਥਿਤੀ ਜਿਹੜੀ ਹੈ ਉਹ ਪ੍ਰਮੁੱਖ ਵਿਸ਼ੇਸ਼ਤਾ ਹੈ, ਠੀਕ ਹੈ, ਕਿਉਂਕਿ ਇਸ ਦੇ ਉੱਤਰ ਵਿੱਚ ਹਿਮਾਲਿਆ ਪਰਬਤ, ਪੰਜਾਬ ਦੇ ਉੱਤਰ ਵਿੱਚ ਕੀ ਆ? ਹਿਮਾਲਿਆ ਪਰਬਤ, ਹਿਮਾਲਿਆ ਪਰਬਤ, ਹਿਮਾਲਿਆ ਪਰਬਤ ਇਸ ਦੇ ਉੱਤਰ ਵਿੱਚ ਹੈ। ਜਿਵੇਂ ਅਸੀਂ ਗੱਲ ਕਰੀਏ ਉੱਤਰ ਦੇ ਵਿੱਚ ਜਿਹੜਾ ਹਿਮਾਲਿਆ ਪਰਬਤ ਹੈ, ਤਾਂ ਭਾਰਤ ਦੇ ਸੰਸਾਰ ਦੀ ਸਭ ਤੋਂ ਉੱਚੀ ਚੋਟੀ, ਭਾਰਤ ਦੀ ਜਿਹੜੀ ਆ ਸੰਸਾਰ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਸਭ ਤੋਂ ਪਹਿਲਾਂ ਤਾਂ ਇਹ ਕਿ ਹਿਮਾਲਿਆ ਦਾ ਅਰਥ ਕੀ ਹੁੰਦਾ ਹੈ? ਹਿਮਾਲਿਆ ਦਾ ਹਿਮ ਆਲਿਆ, ਹਿਮਾਲਿਆ ਦਾ ਅਰਥ ਹੈ ਬਰਫ਼ ਦਾ ਘਰ। ਕੀ ਅਰਥ ਹੈ ਇਸ ਦਾ? ਬਰਫ਼ ਦਾ ਘਰ। ਤੇ ਇਹ ਕੀ ਕਿਹੜੇ ਕਿਹੜੇ ਸਥਾਨ ਇਹਦੇ ਵਿੱਚ ਆ ਜਾਂਦੇ ਨੇ? ਤੇ ਇਸ ਦੇ ਵਿੱਚ ਆ ਜਾਂਦੇ ਨੇ ਅਸਾਮ ਤੋਂ ਲੈ ਕੇ, ਬਰਫ਼ ਦਾ ਘਰ ਕਿਹਾ ਜਾਂਦਾ ਇਹਨੂੰ। ਔਰ ਇਹ ਜਿਹੜਾ ਹੈ ਅਸਾਮ ਤੋਂ ਲੈ ਕੇ ਅਫਗਾਨਿਸਤਾਨ ਤੱਕ ਜਿਹੜਾ ਫੈਲਿਆ ਪਿਆ। ਔਰ ਇਸ ਦੇ ਵਿੱਚ ਕੀ ਹੈ? ਜੰਮੂ ਕਸ਼ਮੀਰ ਆ ਰਿਹਾ ਹੈ, ਠੀਕ ਹੈ ਨਾ, ਲਦਾਖ ਆ ਰਿਹਾ ਹੈ, ਤੇ ਇਹ ਜਿਹੜੇ ਖੇਤਰ ਜਿਹੜੇ ਆ ਉਹ ਆਉਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਆ ਇਸ ਦੀ ਜਿਹੜੀ ਆਪਣੀ ਹੀ ਭੂਗੋਲਿਕ ਏਕਤਾ ਰਹੀ ਹੈ ਹਮੇਸ਼ਾ ਹੀ, ਠੀਕ ਹੈ। ਇਸ ਦੀ ਲੰਬਾਈ ਜਿਹੜੀ ਹੈ ਉਹ 1500 ਮੀਲ ਤੋਂ ਜਿਹੜੀ ਮੀਲ ਹੈ ਤੇ ਚੌੜਾਈ ਇਸ ਦੀ 2000 ਮੀਲ ਹੈ, ਠੀਕ ਹੈ। ਹਿਮਾਲਿਆ ਆ ਰਿਹਾ ਹੈ ਇਸ ਦੇ ਵਿੱਚ, ਸ਼ਿਵਾਲਿਕ ਪਹਾੜੀਆਂ। ਉਸ ਹਿਮਾਲਿਆ ਦੇ ਵਿੱਚ ਕੀ ਕੀ ਆਏਗਾ? ਮਹਾਨ ਹਿਮਾਲਿਆ, ਗ੍ਰੇਟ ਹਿਮਾਲਿਆ, ਮਹਾਨ ਹਿਮਾਲਿਆ ਆਉਂਦਾ ਹੈ, ਠੀਕ ਹੈ। ਔਰ ਮਹਾਨ ਹਿਮਾਲਿਆ, ਗ੍ਰੇਟਰ ਹਿਮਾਲਿਆ ਕਿਹਾ ਜਾਂਦਾ ਹੈ। ਤਿੰਨ ਹਿਮਾਲਿਆ ਜਿਹੜੇ ਇਸ ਦੇ ਵਿੱਚ ਹੈ। ਔਰ ਇੱਥੇ ਜਿਹੜਾ ਵਾ ਉਸ ਤੋਂ ਬਾਅਦ ਜਿਹੜਾ ਹੈ ਗ੍ਰੇਟਰ ਹਿਮਾਲਿਆ ਹੈ, ਯਾਨੀ ਕਿ ਮਹਾਨ ਹਿਮਾਲਿਆ। ਫਿਰ ਉਸ ਤੋਂ ਬਾਅਦ ਜਿਹੜਾ ਹੈ ਦੂਸਰਾ ਕਿਹੜਾ ਆ ਜਾਂਦਾ ਹੈ? ਤਾਂ ਦੂਸਰਾ ਆ ਜਾਂਦਾ ਹੈ ਮਿਡਲ ਹਿਮਾਲਿਆ, ਉਸ ਤੋਂ ਹੇਠਾਂ ਮਿਡਲ ਹਿਮਾਲਿਆ। ਤਾਂ ਮਿਡਲ ਹਿਮਾਲਿਆ ਦੇ ਵਿੱਚ ਹੀ ਜਿਹੜੀ ਕੀ ਹੈ? ਮਾਊਂਟ ਐਵਰੈਸਟ ਹੈ। ਮਾਊਂਟ ਐਵਰੈਸਟ ਜਿਹੜੀ ਸੰਸਾਰ ਦੀ, ਭਾਰਤ ਦੀ ਸਭ ਤੋਂ ਉੱਚੀ ਚੋਟੀ ਹੈ, ਠੀਕ ਹੈ, ਓਕੇ। ਮਾਊਂਟ ਐਵਰੈਸਟ ਜੋ ਸੰਸਾਰ ਦੀ ਉੱਚੀ ਚੋਟੀ ਹੈ, ਸਭ ਤੋਂ ਉੱਚੀ ਚੋਟੀ ਕਿਹੜੀ ਹੈ? Mount Everest. ਤੇ ਇਹ ਜਿਹੜੀ ਹੈ ਮਹਾਨ ਹਿਮਾਲਿਆ ਦੇ ਹੇਠਾਂ ਮੱਧ ਹਿਮਾਲਿਆ ਦੇ ਵਿੱਚ ਜਿਹੜੀ ਹੈ ਉਸ ਤੇ ਮਿਡਲ ਹਿਮਾਲਿਆਸ ਦੇ ਵਿੱਚ, ਓਕੇ। ਉਸ ਤੋਂ ਹੇਠਾਂ ਕੀ ਆ ਜਾਂਦਾ ਹੈ? ਸ਼ਿਵਾਲਿਕ ਪਹਾੜੀਆਂ, ਜੋ ਕਿ ਕਿੱਥੋਂ ਕਿੱਥੋਂ ਕਿੱਦੇ ਉਹਦੇ ਵਿੱਚ ਜਿਹੜਾ ਪੰਜਾਬ ਦੇ ਕੁਝ ਖੇਤਰ ਆਉਂਦੇ ਨੇ, ਹਿਮਾਚਲ ਪ੍ਰਦੇਸ਼ ਦੇ ਆਉਂਦੇ ਨੇ, ਠੀਕ ਹੈ ਨਾ। ਤਾਂ ਉਹ ਕੀ ਹੈ? ਸ਼ਿਵਾਲਿਕ ਪਹਾੜੀਆਂ, ਠੀਕ ਹੈ। ਸ਼ਿਵਾਲਿਕ ਪਹਾੜੀਆਂ ਜਿਹੜੀਆਂ ਹੈ ਇਹ ਪਹਾੜੀ ਇਲਾਕਾ ਹੈ ਜਿਸ ਦੀ ਚੌੜਾਈ ਜਿਹੜੀ ਆ 5 ਤੋਂ 12 ਕਿਲੋਮੀਟਰ ਹੈ। ਇਹ ਰਾਜ ਜਿਹੜਾ ਵਾ ਉੱਤਰ ਪੂਰਬੀ, ਉੱਤਰ ਜਿਹੜਾ ਪੂਰਬੀ ਹੈ ਸਿਰੇ ਤੇ ਹੈ ਔਰ ਪੰਜ ਜ਼ਿਲ੍ਹਿਆਂ ਦੇ ਪੂਰਬੀ ਭਾਗਾਂ ਵਿੱਚੋਂ ਦੀ ਹੋ ਕੇ ਜਿਹੜਾ ਇਹ ਲੰਘਦਾ ਹੈ। ਪੰਜਾਬ ਦੇ ਕਿਹੜੇ ਪੰਜ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੋ ਕੇ ਇਹ ਜਿਹੜਾ ਸ਼ਿਵਾਲਿਕ ਪਹਾੜੀਆਂ ਲੰਘਦੀਆਂ ਨੇ? ਤਾਂ ਸ਼ਿਵਾਲਿਕ ਪਹਾੜੀਆਂ, ਦੇਖੋ, ਇਹ ਮਤਲਬ ਕਿ ਹਿਮਾਲਿਆ ਦੇ ਵਿੱਚ ਜੇਕਰ ਅਸੀਂ ਮਹਾਨ ਹਿਮਾਲਿਆ ਦੀ ਗੱਲ ਕਰੀਏ ਜਾਂ ਮੱਧ ਹਿਮਾਲਿਆ ਦੀ ਗੱਲ ਕਰੀਏ ਤਾਂ ਇਹ ਕੀ ਹੈ? ਪੰਜਾਬ ਦੇ ਉੱਤਰ ਦੇ ਵਿੱਚ ਹੈ। ਲੇਕਿਨ ਜਿਹੜਾ ਪੰਜਾਬ ਦੇ ਵਿੱਚ ਕੀ ਪਾਇਆ ਜਾਂਦਾ? ਸ਼ਿਵਾਲਿਕ ਪਹਾੜੀਆਂ, ਸ਼ਿਵਾਲਿਕ ਪਹਾੜੀਆਂ। ਤਾਂ ਸ਼ਿਵਾਲਿਕ ਪਹਾੜੀਆਂ ਪੰਜਾਬ ਦੇ ਜਿਹੜਾ ਵਾ ਪੰਜ ਜ਼ਿਲ੍ਹਿਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ: ਪਠਾਨਕੋਟ, ਗੁਰਦਾਸਪੁਰ, ਠੀਕ ਹੈ, ਰੋਪੜ ਯਾਨੀ ਕਿ ਜਿਹਨੂੰ ਹੁਣ ਕੀ ਕਹਿੰਦਾ ਹੈ ਰੂਪਨਗਰ, ਰੂਪਨਗਰ, ਠੀਕ ਹੈ, ਰੂਪਨਗਰ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਨਵਾਂ ਸ਼ਹਿਰ। ਇੱਥੇ ਜਿਹੜੀਆਂ ਹੈ ਸ਼ਿਵਾਲਿਕ ਪਹਾੜੀਆਂ ਪਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ। ਓਕੇ, ਕੰਢੀ ਖੇਤਰ ਉਸ ਤੋਂ ਬਾਅਦ ਆ ਜਾਂਦੇ ਆ। ਪੰਜਾਬ ਦੇ ਵਿੱਚ ਕੀ ਪਾਏ ਜਾਂਦੇ ਨੇ? ਕੰਢੀ ਖੇਤਰ। ਉਸ ਤੋਂ ਬਾਅਦ ਇੱਥੇ ਅਸੀਂ ਗੱਲ ਕਰੀਏ, ਕੰਢੀ ਖੇਤਰ ਤੋਂ ਬਾਅਦ ਪਾਏ ਜਾਂਦੇ ਨੇ ਦਰਿਆਈ ਮਿੱਟੀ ਦੇ ਮੈਦਾਨ, ਯਾਨੀ ਕਿ ਮੈਦਾਨੀ ਖੇਤਰ, ਮੈਦਾਨ। ਔਰ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਮੈਦਾਨ ਔਰ ਮੈਦਾਨ ਤੋਂ ਹੇਠਾਂ ਟਿੱਲਿਆਂ ਵਾਲੇ ਖੇਤਰ, ਠੀਕ ਹੈ, ਟਿੱਲਿਆਂ ਵਾਲੇ ਖੇਤਰ। ਓਕੇ, ਤਾਂ ਹੁਣ ਕੀ ਹੈ ਕਿ ਇੱਥੇ ਕੰਢੀ ਖੇਤਰ ਪਾਏ ਜਾਂਦੇ ਨੇ, ਮੈਦਾਨੀ, ਸ਼ਿਵਾਲਿਕ ਪਹਾੜੀਆਂ। ਮੈਂ ਤੁਹਾਨੂੰ ਦੱਸ ਦਿੱਤਾ ਕਿ ਸਭ ਤੋਂ ਉੱਪਰ ਜਿਹੜਾ ਵਾ ਜਿਹੜਾ ਪੰਜਾਬ ਦੇ ਉਹ ਸ਼ਿਵਾਲਿਕ ਪਹਾੜੀਆਂ ਪਾਈ ਜਾਂਦੀਆਂ ਔਰ ਇਹ ਪੰਜ ਜਿਹੜੇ ਆ ਜ਼ਿਲ੍ਹਿਆਂ ਦੇ ਵਿੱਚ ਪਾਈਆਂ ਜਾਂਦੀਆਂ: ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਰੂਪਨਗਰ। ਇਹ ਪੰਜ ਜਿਹੜੇ ਆ ਸਾਡੇ ਕੋਲ ਡਿਸਟ੍ਰਿਕਟ ਨੇ ਜਿਨ੍ਹਾਂ ਦੇ ਵਿੱਚ ਜਿਹੜੀਆਂ ਸ਼ਿਵਾਲਿਕ ਪਹਾੜੀਆਂ ਪਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਆ ਜੇਕਰ ਅਸੀਂ ਗੱਲ ਕਰੀਏ ਕੰਢੀ ਖੇਤਰ ਕਿਹੜੇ ਆ ਜਾਂਦੇ ਨੇ, ਤਾਂ ਕੰਢੀ ਖੇਤਰ ਜਿਹੜੇ ਆ ਸ਼ਿਵਾਲਿਕ ਪਹਾੜੀਆਂ ਆਪਣੇ ਪੱਛਮ ਅਤੇ ਆਪਣੇ ਪੂਰਬ ਦੇ ਵਿੱਚ ਜਿਹੜਾ ਵਾ ਰੂਪਨਗਰ ਦੇ ਰੂਪਪੁਰ, ਸੌਰੀ, ਰੂਪਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਨੂਰਪੁਰ ਜਿਹੜਾ ਹੈ ਬੇਦੀ ਬਲਾਕ ਦੇ ਵਿੱਚ ਅਣ ਉਪਜਾਊ, ਜਿਹੜਾ ਅਣ ਉਪਜਾਊ ਖੇਤਰ ਹੈ, ਠੀਕ ਹੈ, ਤੇ ਖੁਰਦਰੀ ਮਿੱਟੀ ਵਿੱਚ ਬਦਲ ਜਾਂਦੀਆਂ ਹਨ। ਤੇ ਇਹ ਜਿਹੜਾ ਅਣ ਉਪਜਾਊ ਖੇਤਰ ਹੈ, ਇਹ ਕਿਸ ਦੇ ਵਿੱਚ ਬਦਲ ਜਾਂਦੀਆਂ ਨੇ? ਖੁਰਦਰੀ ਮਿੱਟੀ ਦੇ ਵਿੱਚ ਜਿਹੜਾ ਬਦਲ, ਜਿਸ ਨੂੰ ਅਸੀਂ ਉੱਚੀ ਭੂਮੀ ਦੇ ਮੈਦਾਨ ਕਹਿੰਦੇ ਹਾਂ। ਉੱਚੀ ਭੂਮੀ ਦੇ ਮੈਦਾਨ ਕਿ ਮਤਲਬ ਕੋਈ ਖੇਤੀ ਖਾਸ ਨਹੀਂ ਹੁੰਦੀ, ਅਰਥਾਤ ਉਹਨਾਂ ਨੂੰ ਜਿਹੜਾ ਉੱਚੀ ਭੂਮੀ ਦੇ ਮੈਦਾਨ ਹੁੰਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਕੰਢੀ ਖੇਤਰ, ਠੀਕ ਹੈ। ਤੇ ਇਹ ਕੰਢੀ ਖੇਤਰ ਕਿੱਥੇ ਪਾਏ ਜਾਂਦੇ ਨੇ? ਰੂਪਨਗਰ ਡਿਸਟ੍ਰਿਕਟ ਹੈ ਜਿਹੜਾ ਰੋਪੜ ਹੈ, ਠੀਕ ਹੈ ਨਾ, ਰੂਪਨਗਰ ਉਸਦੇ ਨੂਰਪੁਰ ਬੇਦੀ, ਠੀਕ ਹੈ। ਇਹ ਕੀ ਹੈ? ਤੇ ਇਹ ਉੱਥੇ ਦੀ ਕੀ ਹੈ? ਉੱਥੇ ਦਾ ਬਲਾਕ ਹੈ, ਠੀਕ ਹੈ। ਕਿੱਥੇ ਬਲਾਕ ਹੈ? ਤੇ ਉੱਥੇ ਇਹ ਜਿਹੜੇ ਉੱਚੀ ਮਿੱਟੀ ਦੇ ਟਿੱਲੇ ਜਿਹੜੇ ਪਾਏ ਜਾਂਦੇ, ਜਿਹੜੀ ਖੁਰਦਰੀ ਹੈ, ਅਣਉਪਜਾਊ ਹੈ, ਤਾਂ ਇਸ ਨੂੰ ਹੀ ਜਿਹੜਾ ਉੱਚੀ ਭੂਮੀ ਦੇ ਮੈਦਾਨ ਅਰਥਾਤ ਜਿਹੜੇ ਆ ਕੰਢੀ ਖੇਤਰ ਕਿਹਾ ਜਾਂਦਾ ਹੈ। ਹੁਣ ਮੈਦਾਨੀ ਖੇਤਰ, ਮੈਦਾਨੀ ਖੇਤਰ ਕੀ ਹੈ? ਮਿੱਟੀ ਆ ਰਹੀ ਹੈ, ਜਿਵੇਂ ਕਿ ਪੰਜ ਦਰਿਆ ਸਾਡੇ ਸੀਗੇ ਹੈ ਨਾ ਪੰਜਾਬ ਦੇ ਵਿੱਚ। ਚਲੋ ਹੁਣ ਤਾਂ ਜਿਹੜੇ ਆ ਢਾਈ ਇੱਧਰ ਨੇ ਔਰ ਢਾਈ ਪਾਕਿਸਤਾਨ ਦੇ ਵਿੱਚ ਨੇ। 1947 ਦੀ ਵੰਡ ਤੋਂ ਬਾਅਦ ਦੀ ਗੱਲ ਕਰੀਏ ਤਾਂ ਇੱਥੇ ਸਤਲੁਜ, ਬਿਆਸ ਤੇ ਰਾਵੀ ਹੈ ਨਾ, ਤੇ ਉਹਨਾਂ ਦੁਆਰਾ ਜੋ ਹਿਮਾਲੀ ਮਿੱਟੀ ਆ ਰਹੀ ਹੈ, ਉਹ ਆਪਣੇ ਨਾਲ ਮਿੱਟੀ ਲੈ ਕੇ ਆ ਰਹੇ, ਉਹਦੇ ਨਾਲ ਮੈਦਾਨ ਜਿਹੜੇ ਨੇ ਬਣ ਰਹੇ ਨੇ, ਉਪਜਾਊ ਮੈਦਾਨ। ਤੋਂ ਜਿੰਨੇ ਵੀ ਸਾਡੇ ਪਲੇਨ ਏਰੀਆ ਹੈ ਪੰਜਾਬ ਦਾ, ਜੇਕਰ ਅਸੀਂ ਗੱਲ ਕਰੀਏ ਇਸ ਤੋਂ ਹੇਠਾਂ ਆ ਕੇ ਜਿਵੇਂ ਜਲੰਧਰ ਹੈ, ਲੁਧਿਆਣਾ, ਕਪੂਰਥਲਾ, ਠੀਕ ਹੈ, ਹੋਰ ਜਿਹੜਾ ਹੈ ਕਿ ਮਤਲਬ ਕਿ ਜਿਹੜੇ ਮਿਡਲ ਦੇ ਵਿੱਚ ਆ ਜਾਂਦੇ ਨੇ, ਠੀਕ ਹੈ, ਮਿਡਲ ਦੇ ਵਿੱਚ ਆ ਜਾਂਦੇ ਪੰਜਾਬ ਦੇ ਉਹ ਸਾਰੇ ਹੀ ਜ਼ਿਲ੍ਹੇ, ਜਲੰਧਰ ਹੋ ਗਿਆ, ਫਗਵਾੜਾ ਏਰੀਆ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈ ਨਵਾਂ ਸ਼ਹਿਰ ਹੋ ਜਾਂਦਾ ਹੈ, ਜਿਹੜਾ ਹੈ ਅਨੰਦਪੁਰ ਸਾਹਿਬ, ਮੋਹਾਲੀ, ਤੇ ਇਹ ਸਾਰੇ ਹੀ ਕੀ ਨੇ, ਜਿੰਨਾ ਵੀ ਖੇਤਰ ਜਿਹਦੇ ਵਿੱਚ ਮੈਦਾਨ ਹੀ ਮੈਦਾਨ ਨੇ, ਠੀਕ ਹੈ, ਉਹ ਕੀ ਕਿਹੜਾ ਖੇਤਰ ਹੈ? ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਠੀਕ ਹੈ, ਮੁਕਤਸਰ ਦੇ ਵਿੱਚ ਹੋ ਗਿਆ। ਤੇ ਇਹ ਸਾਰੇ ਹੀ ਜਿਹੜੇ ਆ ਮੈਦਾਨੀ ਖੇਤਰ ਨੇ, ਕਿਉਂਕਿ ਇੱਥੇ ਕੀ ਆ, ਇਹ ਇੱਥੇ ਉਪਜਾਊ ਮਿੱਟੀ ਹੈ ਔਰ ਜਿਹੜੇ ਨੇ ਮੈਦਾਨੀ ਖੇਤਰ ਹੈ, ਸਮਤਲ ਖੇਤਰ ਨੇ। ਸਮਤਲ ਨਹੀਂ ਆਪਾਂ ਕਹਿ ਸਕਦੇ, ਸਮਤਲ ਤਾਂ ਬਿਲਕੁਲ ਸਿੱਧਾ ਹੋ ਜਾਏਗਾ ਉੱਪਰ ਹੇਠ ਹੈ, ਪਰ ਇਹ ਹੈ ਕਿ ਬਿਲਕੁਲ ਜਿਹੜੇ ਨੇ ਉਪਜਾਊ ਔਰ ਜਿਹੜੇ ਆ ਮੈਦਾਨੀ ਖੇਤਰ ਹੈ, ਠੀਕ ਹੈ। ਔਰ ਇਹ ਸਭ ਤੋਂ ਜਿਹੜਾ ਜ਼ਿਆਦਾ ਜੇਕਰ ਗੱਲ ਕਰੀਏ ਤਾਂ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਹੈ ਇਹੀ ਖੇਤਰ ਪਾਇਆ ਜਾਂਦਾ ਔਰ ਇੱਥੇ ਜਿਹੜੀਆਂ ਫਸਲਾਂ ਉਗਾਈਆਂ ਜਾਂਦੀਆਂ ਨੇ, ਠੀਕ ਹੈ। ਸਭ ਤੋਂ ਵੱਡਾ ਜੇਕਰ ਅਸੀਂ ਉਤਪਾਦਨ ਦੀ ਗੱਲ ਕਰੀਏ, ਸਭ ਤੋਂ ਵੱਧ ਉਤਪਾਦਨ ਮੈਦਾਨਾਂ ਦੇ ਵਿੱਚ ਹੀ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਟਿੱਲਿਆਂ ਵਾਲੇ ਖੇਤਰ, ਤਾਂ ਟਿੱਲਿਆਂ ਵਾਲੇ ਖੇਤਰ ਰਾਜਸਥਾਨ ਵਾਲੀ ਸਾਈਡ ਤੇ ਆ ਜਾਣਗੇ, ਜਿਹੜੇ ਜਿੱਥੇ ਕੀ ਹੈ ਰੇਤਲੀ ਮਿੱਟੀ ਦੇ ਮੈਦਾਨ ਹੁੰਦੇ ਆ। ਔਰ ਇਹ ਕੀ ਹੈ, ਜਿੰਨਾ ਜਿਹੜਾ ਇਹ ਖੇਤਰ ਆ ਕੇ ਇਹਦੇ ਨਾਲ ਆ ਜਾਣਗੇ ਜੋ ਰਾਜਸਥਾਨ ਦੇ ਨਾਲ ਬਾਰਡਰ ਲੱਗ ਰਿਹਾ ਹੈ ਉਸ ਦੇ ਨਾਲ ਨਾਲ। ਹੁਣ ਤਾਂ ਚਲੋ ਇਹਨਾਂ ਨੂੰ ਕਾਫੀ ਸੁਧਾਰ ਕਰ ਦਿੱਤਾ ਗਿਆ ਕਿ ਪੱਧਰੇ ਕਰਕੇ ਇਹਨਾਂ ਨੂੰ ਉਪਜਾਊ ਬਣਾਇਆ ਜਾ ਚੁੱਕਾ ਹੈ, ਠੀਕ ਹੈ। ਤੇ ਉਹ ਵਾਲੇ ਖੇਤਰ ਆ ਜਾਂਦੇ ਨੇ, ਠੀਕ ਹੈ, ਓਕੇ। ਤਾਂ ਇਹਦੇ ਵਿੱਚ ਜਿਹੜਾ ਹੈ ਅਸੀਂ ਜਿਹੜਾ ਗੱਲ ਕਰੀਏ ਤੇ ਇਹ ਪੰਜਾਬ ਦੇ ਜਿਹੜੇ ਆ ਦੱਖਣ ਪੱਛਮੀ ਖੇਤਰ ਦੇ ਵਿੱਚ ਖੁਸ਼ਕ ਜਲਵਾਯੂ ਦੇ ਜਿਹੜਾ ਰਾਜਸਥਾਨ ਦੇ ਥਾਰ ਮਾਰੂਥਲ ਦੇ ਨੇੜੇ ਨਾਲ ਲੱਗਦੇ ਖੇਤਰ ਨੇ, ਜਿਹਦੇ ਵਿੱਚ ਅਸੀਂ ਗੱਲ ਕਰੀਏ ਤਾਂ ਬਠਿੰਡਾ ਆ ਜਾਂਦਾ ਹੈ, ਮਾਲਵੇ ਦੇ ਖੇਤਰ ਆਉਂਦੇ ਨੇ ਇਹਦੇ ਵਿੱਚ, ਮਾਲਵੇ ਜ਼ਿਲ੍ਹੇ ਦੇ ਮਾਲਵਾ ਇਲਾਕਾ ਜਿਹੜਾ ਆਉਂਦਾ ਉਸ ਦੇ ਜ਼ਿਲ੍ਹੇ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮਾਨਸਾ, ਮੁਕਤਸਰ, ਸੰਗਰੂਰ, ਪਟਿਆਲਾ ਜ਼ਿਲ੍ਹੇ ਜਿਹੜੇ ਆ ਇਹਦੇ ਭਾਗ ਹਨ। ਰੇਤਲੀ ਯਾਨੀ ਕਿ ਟਿੱਲਿਆਂ ਵਾਲਾ ਜਿਹੜਾ ਖੇਤਰ ਹੈ, ਰੇਤਲੀ ਟਿੱਬਿਆਂ ਵਾਲਾ ਖੇਤਰ। ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਕਿ ਮੈਦਾਨੀ ਖੇਤਰ, ਤਾਂ ਮੈਦਾਨੀ ਇਨ ਪੂਰੇ ਪੰਜਾਬ ਨੂੰ ਤਿੰਨ ਭਾਗਾਂ ਦੇ ਵਿੱਚ ਜਿਹੜਾ ਹੈ ਉਹ ਵੰਡਿਆ ਗਿਆ, ਮਤਲਬ ਕਿ ਇੱਥੇ ਜਿਹੜੇ ਆ ਦੁਆਬ ਬਣਾਏ ਗਏ। ਦੁਆਬ ਦਾ ਅਰਥ ਹੁੰਦਾ ਹੈ ਕੀ ਅਰਥ ਹੈ ਦੁਆਬ ਦਾ? ਤਾਂ ਦੁਆਬ ਦਾ ਅਰਥ ਹੈ ਦੋ ਦਰਿਆਵਾਂ ਵਿਚਲੀ ਭੂਮੀ, ਠੀਕ ਹੈ, ਓਕੇ। ਤੇ ਐਵੇਂ ਕਰਕੇ ਜਿਹੜੇ ਆ ਇਹ ਸਾਡਾ ਕੀ ਆ? ਭੂਗੋਲਿਕ ਸਥਿਤੀ ਹੈ। ਕਿਸ ਦੀ? ਪੰਜਾਬ ਦੀ। ਓਕੇ।